ਬੜੀ ਦੁੱਖ ਦੀ ਗੱਲ ਹੈ। ਕੱਲ ਜਦੋਂ ਮੈਂ ਖਬਰ ਸੁਣੀ ਕਿ ਇੱਕ ਨੌਜਵਾਨ ਸ਼ਹੀਦ ਹੋ ਗਿਆ, ਮੈਨੂੰ ਬੜਾ ਦੁੱਖ ਲੱਗਿਆ। ਦੇਖੋ, ਉਹ ਨੌਜਵਾਨ ਉਹ ਹੈ ਜਿਨ੍ਹਾਂ ਨੇ ਦੇਸ਼ ਦੇ ਨੂੰ ਅੰਨ ਪੈਦਾ ਕਰਕੇ ਦਿੱਤਾ ਹੈ। ਕਿਸਾਨਾਂ ਦੇ ਉੱਤੇ ਗੋਲੀਆਂ ਚਲਾਉਣੀਆਂ ਰਬੜ ਬੁਲੇਟਸ ਨਾਲ, ਆਹ ਕੋਈ ਡੈਮੋਕ੍ਰੈਟਿਕ ਸਿਸਟਮ ਨਹੀਂ ਹੈ। ਹਾਂ, ਹਰ ਵਰਗ ਨੂੰ ਡੈਮੋਕ੍ਰੇਸੀ ਵਿੱਚ ਹੱਕ ਹੈ ਆਪਣਾ ਪ੍ਰੋਟੈਸਟ ਕਰਨ ਦਾ, ਪਰ ਸਰਕਾਰਾਂ ਨੂੰ ਵੀ ਦੀ ਜ਼ਿੰਮੇਵਾਰੀ ਹੁੰਦੀ ਹੈ ਕਿਵੇਂ ਉਹ ਸਿਚੁਏਸ਼ਨ ਨੂੰ ਕੰਟਰੋਲ ਕਰਨਾ।
ਮੁਆਵਜ਼ੇ
ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੀ ਇੱਕ ਸੋਚ ਹੁੰਦੀ ਸੀ ਕਿ ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਜਾਂ ਕੋਈ ਪ੍ਰੋਟੈਸਟ ਕਰਨਾ ਚਾਹੇ, ਉਹ ਆਪ ਬੁਲਾ ਲੈਂਦੇ ਸੀ ਉਹਨਾਂ ਨੂੰ, ਉਹਨਾਂ ਨਾਲ ਆਪ ਗੱਲ ਕਰਦੇ ਸੀ ਤੇ ਨਾਲ ਦੇ ਨਾਲ ਸੁਲਝਾ ਲੈਂਦੇ ਸੀ। ਗਵਰਨਮੈਂਟ ਆਫ ਇੰਡੀਆ ਨੂੰ ਆ ਜਿਹੜੇ ਕਿਸਾਨਾਂ ਦੀ ਜਿਹੜੀ ਮੰਗਾਂ ਹੈ, ਜਿਹੜੀ ਉਹਨਾਂ ਨੇ ਕਮਿਟਮੈਂਟ ਕੀਤੀ ਸੀ, ਘੱਟ ਤੋਂ ਘੱਟ ਆਪਣੀ ਕਮਿਟਮੈਂਟ ਜ਼ਰੂਰ ਪੂਰੀ ਕਰਨੀ ਚਾਹੀਦੀ ਹੈ। ਨਾਲੇ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਭਗਵੰਤ ਮਾਨ ਨੇ ਇਲੈਕਸ਼ਨ ਤੋਂ ਪਹਿਲੇ ਪੰਜਾਬੀਆਂ ਨੂੰ ਵਾਅਦਾ ਕੀਤਾ ਸੀ ਕਿ ਬਾਈ ਫਸਲਾਂ ਤੇ ਮੈਂ ਐਮਐਸਪੀ ਦਊਂਗਾ। ਮੈਂ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਤੇ ਮੈਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਆਪਾਂ ਉਹਨਾਂ ਭਗਵੰਤ ਮਾਨ ਜਿਹੜੀ ਆਪਣੀ ਵਾਅਦਾ ਕਰਕੇ ਅੱਜ ਹੁਣ ਮੁੱਖ ਮੰਤਰੀ ਬਣਿਆ ਫਿਰਦਾ ਹੈ, ਹੁਣ ਅੱਜ ਕੈਬਨਿਟ ਹੈ, ਫੈਸਲਾ ਕੈਬਨਿਟ ਫੈਸਲਾ ਕਰ ਲੇ ਤੇ ਅਸੀਂ ਉਹਦਾ ਸਵਾਗਤ ਕਰਾਂਗੇ। ਤੇ ਨਾਲੇ ਅਗਲੇ ਮਹੀਨੇ ਸੈਸ਼ਨ ਹੈ ਪੰਜਾਬ ਦਾ, ਉਹ ਸੈਸ਼ਨ ਵਿੱਚ ਐਕਟ ਲੈ ਕੇ ਆਏ ਤੇ ਜਿਹੜੀ ਬਾਈ ਫਸਲਾਂ ਦਾ ਭਗਵੰਤ ਮਾਨ ਨੇ ਵਾਅਦਾ ਕੀਤਾ ਪੰਜਾਬੀਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਜਿਸ ਕਰਕੇ ਉਹ ਮੁੱਖ ਮੰਤਰੀ ਬਣਿਆ। ਤੇ ਮੈਂ ਅਕਾਲੀ ਦਲ ਦੇ ਐਮਐਲਏ ਜਿਹੜੇ ਹੈਗੇ ਉਹ ਅਸੈਂਬਲੀ ਵਿੱਚ ਉਹਨਾਂ ਦੀ ਭਗਵੰਤ ਮਾਨ ਦੇ ਆ ਜਿਹੜੇ ਐਕਟ ਲੈ ਕੇ ਆਊਗਾ ਬਾਈ ਫਸਲਾਂ ਦੀ ਐਮਐਸਪੀ ਦੇਣ ਦਾ, ਉਹਦਾ ਅਸੀਂ ਸਮਰਥਨ ਵੀ ਕਰਾਂਗੇ ਤੇ ਪੂਰੀ ਸਪੋਰਟ ਵੀ ਕਰਾਂਗੇ।
ਕੇਂਦਰ ਨੂੰ ਕਿਸ ਤਰ੍ਹਾਂ ਦੀ ਅਪੀਲ ਕਰੋਗੇ ਇਸ ਅੰਦੋਲਨ ਨੂੰ ਲੈ ਕੇ?
ਮੈਂ ਕੇਂਦਰ ਨੂੰ ਇੱਕੋ ਹੀ ਅਪੀਲ ਕਰਨਾ ਚਾਹੁੰਦਾ ਕਿ ਗੱਲਬਾਤ ਨਾਲ ਆਹ ਗੱਲ ਜਲਦੀ ਤੋਂ ਜਲਦੀ ਸੁਲਝਾ ਲੈਣ।
ਕਿਸਾਨ ਕਿਸਾਨ ਕਈ ਆਪਣੇ ਉਹਨਾਂ ਲਾਪਤਾ ਵੀ ਹੋਇਆ ਕੋਈ ਸੁਣਾਉਣੀ ਤੁਹਾਡੇ ਕੋਲ?
ਦੇਖੋ, ਪੰਜਾਬ ਦੀ ਸਰਕਾਰ, ਪੰਜਾਬ ਦੇ ਅੰਦਰ ਗੋਲੀਆਂ ਚੱਲ ਰਹੀਆਂ, ਪੰਜਾਬ ਦੇ ਅੰਦਰ ਪੰਜਾਬ ਦੇ ਕਿਸਾਨਾਂ ਗਾਇਬ ਹੋ ਰਹੇ ਆ ਤੇ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦਾ ਕੋਈ ਮੁੱਖ ਸਰਕਾਰ ਕੁਝ ਕਰ ਨਹੀਂ ਰਹੀ। ਸਹੀ ਮਾਇਨੇ ਤਾਂ ਦੋਸ਼ੀ ਤਾਂ ਪੰਜਾਬ ਸਰਕਾਰ ਹੈ।